Punjabi Ekta ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੀਆਂ ਵੱਡੀਆਂ ਖਬਰਾਂ। ਲੁਧਿਆਣਾ ਵਿੱਚ ਆਮ ਆਦਮੀ ਪਾਰਟੀ ਨੇ ਗੱਡੇ ਜਿੱਤ ਦੇ ਝੰਡੇ, ਭਾਰਤ ਭੂਸ਼ਣ ਆਸ਼ੂ ਨੂੰ ਲੱਗਿਆ ਵੱਡਾ ਝਟਕਾ। ਪੰਜਾਬ ਵਿੱਚ ਮੁਫਤ ਰਾਸ਼ਨ ਲੈਣ ਵਾਲੇ ਲੋਕਾਂ ਲਈ ਵੱਡੀ ਖਬਰ, ਪੋਰਟਲ ਵਿੱਚੋਂ ਨਾਮ ਹੋਣਗੇ ਡਿਲੀਟ। ਪੰਜਾਬ ਕੈਬਨਿਟ ਵਿੱਚ ਹੋਵੇਗਾ ਫੇਰਬਦਲ, ਵੱਡੀ ਜਿੱਤ ਮਗਰੋਂ ਸੰਜੀਵ ਅਰੋੜਾ ਨੂੰ ਮਿਲੇਗੀ ਐਂਟਰੀ। ਲੁਧਿਆਣਾ ਜਿਮਨੀ ਚੋਣ ਵਿੱਚ ਅਕਾਲੀ ਦਲ ਦੀ ਹਾਰ ਤੇ ਬੋਲੇ ਪ੍ਰੇਮ ਸਿੰਘ ਚੰਦੂਮਾਜਰਾ, ਕਿਹਾ ਦੋ ਦਸੰਬਰ ਦੇ ਹੁਕਮਨਾਮੇ ਦੀ ਪਾਲਣਾ ਕਰੇ ਬਿਨਾਂ ਅਕਾਲੀ ਦਲ ਨਹੀਂ ਹੋ ਸਕਦਾ ਤਕੜਾ। ਸੋਸ਼ਲ ਮੀਡੀਆ ਉੱਤੇ ਲੱਚਰਤਾ ਫੈਲਾਉਣ ਵਾਲਿਆਂ ਉੱਤੇ ਹੋਵੇਗੀ ਕਾਰਵਾਈ, ਕੈਬਨਿਟ ਮੰਤਰੀ ਨੇ ਦਿੱਤੀ ਚੇਤਾਵਨੀ। ਆਮ ਆਦਮੀ ਪਾਰਟੀ ਦੀ ਜਿੱਤ ਤੇ ਮੁੱਖ ਮੰਤਰੀ Bhagwant Mann ਦਾ ਵੱਡਾ ਬਿਆਨ, ਕਹੀਆਂ ਵੱਡੀ ਗੱਲਾਂ। ਪੰਜਾਬ ਵਿੱਚ ਛੱਬੀ ਜੂਨ ਤੱਕ ਪਵੇਗਾ ਮੀਂਹ, ਮੌਸਮ ਵਿਭਾਗ ਨੇ ਕੀਤੀ ਨਵੀਂ ਭਵਿੱਖਬਾਣੀ। ਭਾਰਤ ਭੂਸ਼ਣ ਆਸ਼ੂ ਦੀ ਹਾਰ ਮਗਰੋਂ ਰਾਜਾ ਵੜਿੰਗ ਦਾ ਵੱਡਾ ਬਿਆਨ, ਕਾਂਗਰਸੀ ਵਰਕਰਾਂ ਦੀ ਕੀਤੀ ਸ਼ਲਾਘਾ। ਅਰਵਿੰਦ ਕੇਜਰੀਵਾਲ ਦੇ ਪੰਜਾਬ ਤੋਂ ਰਾਜ ਸਭਾ ਜਾਣ ਬਾਰੇ ਆਈ ਵੱਡੀ ਖਬਰ, ਲੁਧਿਆਣਾ 'ਚ ਜਿੱਤ ਮਗਰੋਂ ਖੁਦ ਕਰਤਾ ਵੱਡਾ ਐਲਾਨ। ਲੁਧਿਆਣਾ ਵਿੱਚ ਭਾਜਪਾ ਦੀ ਹਾਰ ਤੇ ਬੋਲੇ ਰਵਨੀਤ ਸਿੰਘ ਬਿੱਟੂ, ਕਿਹਾ ਅਸੀਂ ਲੋਕਾਂ ਦੇ ਫੈਸਲੇ ਨੂੰ ਕਰਦੇ ਹਾਂ ਸਵੀਕਾਰ। ਲੁਧਿਆਣਾ ਦੇ ਪੱਛਮੀ ਹਲਕੇ ਵਿੱਚ ਹੋਈ ਜਿਮਨੀ ਚੋਣ ਦੇ ਨਤੀਜਿਆਂ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੰਜੀਵ ਅਰੋੜਾ ਨੇ ਜਿੱਤ ਦੇ ਝੰਡੇ ਗੱਡ ਦਿੱਤੇ ਹਨ। ਉਹਨਾਂ ਨੇ ਦਸ ਹਜ਼ਾਰ ਤੋਂ ਵੱਧ ਵੋਟਾਂ ਦੀ ਵੱਡੀ ਲੀਡ ਨਾਲ ਜਿੱਤ ਹਾਸਲ ਕੀਤੀ ਹੈ। ਉਹਨਾਂ ਨੂੰ ਕੁੱਲ ਪੈਂਤੀ ਹਜ਼ਾਰ ਇੱਕ ਸੌ ਉਨਾਸੀ ਵੋਟਾਂ ਪਈਆਂ, ਜਦਕਿ ਕਾਂਗਰਸੀ ਉਮੀਦਵਾਰ ਭਾਰਤ ਭੂਸ਼ਣ ਆਸ਼ੂ ਚੌਵੀ ਹਜ਼ਾਰ ਪੰਜ ਸੌ ਬਿਆਲੀ ਵੋਟਾਂ ਹੀ ਹਾਸਲ ਕਰ ਸਕੇ ਹਨ। ਇਸੇ ਤਰ੍ਹਾਂ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਨੂੰ ਵੀਹ ਹਜ਼ਾਰ ਤਿੰਨ ਸੌ ਤੇਈ ਵੋਟਾਂ ਮਿਲੀਆਂ ਹਨ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਪਰਉਪਕਾਰ ਸਿੰਘ ਘੁੰਮਣ ਬਿਆਸੀ ਸੌ ਤਿੰਨ ਵੋਟਾਂ ਨਾਲ ਚੌਥੇ ਨੰਬਰ ਤੇ ਰਹੇ। ਮੌਜੂਦਾ ਸਮੇਂ ਵਿੱਚ ਪੰਜਾਬ ਦੇ ਗਰੀਬ ਵਰਗ ਦੇ ਲੋਕ ਅਤੇ ਨੀਲੇ ਕਾਰਡ ਹੋਲਡਰ ਜੋ ਕਿ ਇਸ ਸਮੇਂ ਸੂਬੇ ਤੇ ਕੇਂਦਰ ਸਰਕਾਰਾਂ ਦੀਆਂ ਵੱਖ-ਵੱਖ ਸਕੀਮਾਂ ਦਾ ਲਾਭ ਲੈ ਰਹੇ ਹਨ ਅਤੇ ਅਜਿਹੇ ਕਾਰਡ ਧਾਰਕਾਂ ਨੂੰ ਪ੍ਰਧਾਨ ਮੰਤਰੀ ਗਰੀਬ ਅੰਨ ਕਲਿਆਣ ਯੋਜਨਾ ਤਹਿਤ ਹਰ ਤਿਮਾਹੀ ਮੁਫਤ ਰਾਸ਼ਨ ਦਿੱਤਾ ਜਾ ਰਿਹਾ ਹੈ। ਇਸ ਸਕੀਮ ਨੂੰ ਪਾਰਦਰਸ਼ੀ ਢੰਗ ਨਾਲ ਚਲਾਉਣ ਲਈ ਸਰਕਾਰ ਵੱਲੋਂ ਹਰੇਕ ਖਪਤਕਾਰ ਦੀ ਕੇ ਵਾਈ ਸੀ ਕੀਤੀ ਜਾ ਰਹੀ ਹੈ, ਜੋ ਇਸ ਵੇਲੇ ਅੰਤਿਮ ਪੜਾਅ ਤੇ ਹੈ। ਸਰਕਾਰ ਵੱਲੋਂ ਅਜਿਹੇ ਖਪਤਕਾਰਾਂ ਨੂੰ ਆਪਣੀ ਈ ਕੇ ਵਾਈ ਸੀ ਕਰਵਾਉਣ ਲਈ ਤੀਹ ਜੂਨ ਦੋ ਹਜ਼ਾਰ ਪੱਚੀ ਤੱਕ ਦਾ ਸਮਾਂ ਨਿਰਧਾਰਤ ਕੀਤਾ ਜਾ ਚੁੱਕਾ ਹੈ। ਜੋ ਖਪਤਕਾਰ ਤੀਹ ਜੂਨ ਤੋਂ ਪਹਿਲਾਂ ਪਹਿਲਾਂ ਸਰਕਾਰ ਦੀ ਇਸ ਸਕੀਮ ਨਾਲ ਜੁੜ ਕੇ ਆਪਣੀ ਈ ਕੇ ਵਾਈ ਸੀ ਕਰਵਾਉਣਗੇ, ਉਹੀ ਮੁਫਤ ਅਨਾਜ ਜਾਂ ਹੋਰ ਸਕੀਮਾਂ ਦਾ ਲਾਭ ਉਠਾ ਸਕਣਗੇ। ਪ੍ਰਧਾਨ ਮੰਤਰੀ ਗਰੀਬ ਅੰਨ ਕਲਿਆਣ ਯੋਜਨਾ ਤਹਿਤ ਮੌਜੂਦਾ ਸਮੇਂ ਵਿੱਚ ਪੰਜਾਬ ਦੇ ਚਾਲੀ ਲੱਖ ਚੌਵੀ ਹਜ਼ਾਰ ਰਾਸ਼ਨ ਕਾਰਡ ਧਾਰਕਾਂ ਦੇ ਇੱਕ ਕਰੋੜ ਚੁਰੰਜਾ ਲੱਖ ਉਨੱਤੀ ਹਜ਼ਾਰ ਮੈਂਬਰ ਜੁੜੇ ਹੋਏ ਹਨ, ਜੋ ਮੁਫਤ ਰਾਸ਼ਨ ਦੀ ਸਹੂਲਤ ਪ੍ਰਾਪਤ ਕਰ ਰਹੇ ਹਨ। ਪ੍ਰਾਪਤ ਵੇਰਵਿਆਂ ਅਨੁਸਾਰ ਡੇਢ ਕਰੋੜ ਲਾਭਪਾਤਰੀਆਂ ਵਿੱਚੋਂ ਹੁਣ ਤੱਕ ਇੱਕ ਕਰੋੜ ਛੱਬੀ ਲੱਖ ਚੌਦਾਂ ਹਜ਼ਾਰ ਅੱਠ ਸੌ ਪੈਂਹਠ ਮੈਂਬਰਾਂ ਨੇ ਹੀ ਈ ਕੇ ਵਾਈ ਸੀ ਕਰਵਾਈ ਹੈ, ਜਦੋਂ ਕਿ ਅਠਾਈ ਲੱਖ ਚੌਦਾਂ ਹਜ਼ਾਰ ਦੋ ਸੌ ਸਤਾਹਠ ਮੈਂਬਰਾਂ ਦੇ ਰਜਿਸਟਰਡ ਨਾ ਹੋਣ ਤੇ ਖੁਰਾਕ ਸਪਲਾਈ ਵਿਭਾਗ ਵੱਲੋਂ ਉਹਨਾਂ ਦੇ ਨਾਂ ਪੋਰਟਲ ਵਿੱਚੋਂ ਡਿਲੀਟ ਕਰ ਦਿੱਤੇ ਜਾਣਗੇ, ਜਿਸ ਨਾਲ ਇਹ ਲੋਕ ਮੁਫਤ ਅਨਾਜ ਸਕੀਮ ਤੋਂ ਵਾਂਝੇ ਰਹਿ ਜਾਣਗੇ। ਆਮ ਆਦਮੀ ਪਾਰਟੀ ਨੇ ਲੁਧਿਆਣਾ ਪੱਛਮੀ ਹਲਕੇ ਦੀ ਜਿਮਨੀ ਚੋਣ ਜਿੱਤਣ ਮਗਰੋਂ ਪੰਜਾਬ ਕੈਬਨਿਟ ਵਿੱਚ ਵਿਸਤਾਰ ਦੀ ਤਿਆਰੀ ਖਿੱਚ ਲਈ ਹੈ। ਵਜ਼ਾਰਤ ਵਿੱਚ ਵਾਧੇ ਮੌਕੇ ਨਵੇਂ ਚੁਣੇ ਵਿਧਾਇਕ ਸੰਜੀਵ ਅਰੋੜਾ ਨੂੰ ਮੰਤਰੀ ਬਣਾਇਆ ਜਾਵੇਗਾ। ਅਰੋੜਾ ਦੀ ਜਿੱਤ ਦਾ ਮਤਲਬ ਹੈ ਕਿ ਉਹ ਹੁਣ ਰਾਜ ਸਭਾ ਦੀ ਮੈਂਬਰੀ ਤੋਂ ਅਸਤੀਫਾ ਦੇਣਗੇ ਤੇ ਪਾਰਟੀ ਦੇ ਕਿਸੇ ਸਿਖਰਲੇ ਆਗੂ ਲਈ ਸੰਸਦ ਦੇ ਉੱਪਰਲੇ ਸਦਨ ਵਿੱਚ ਜਾਣ ਦਾ ਰਾਹ ਪੱਧਰਾ ਹੋ ਜਾਵੇਗਾ। ਪਾਰਟੀ ਸੂਤਰਾਂ ਮੁਤਾਬਿਕ ਪੰਜਾਬ ਵਜ਼ਾਰਤ ਵਿੱਚ ਵਾਧਾ ਬਹੁਤ ਜਲਦੀ ਹੋਣ ਦੀ ਉਮੀਦ ਹੈ। ਆਪ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਨੇ ਅਰੋੜਾ ਦੇ ਚੋਣ ਪ੍ਰਚਾਰ ਦੌਰਾਨ ਐਲਾਨ ਕੀਤਾ ਸੀ ਕਿ ਚੁਣੇ ਜਾਣ 'ਤੇ ਪੰਜਾਬ ਕੈਬਨਿਟ ਵਿੱਚ ਸ਼ਾਮਿਲ ਕੀਤਾ ਜਾਵੇਗਾ। ਹਾਲਾਂਕਿ ਅਜਿਹੇ ਸਿਆਸੀ ਕਿਆਸ ਲਾਏ ਜਾ ਰਹੇ ਹਨ ਕਿ ਘੱਟੋ-ਘੱਟ ਇੱਕ ਮੰਤਰੀ ਨੂੰ ਅਹੁਦਾ ਛੱਡਣ ਲਈ ਕਿਹਾ ਜਾ ਸਕਦਾ ਹੈ, ਜਦੋਂ ਕਿ ਕੁਝ ਮੰਤਰੀਆਂ ਦੇ ਵਿਭਾਗਾਂ ਵਿੱਚ ਫੇਰਬਦਲ ਕੀਤਾ ਜਾ ਸਕਦਾ ਹੈ। ਲੁਧਿਆਣਾ ਜ਼ਿਮਨੀ ਚੋਣ ਵਿੱਚ ਅਕਾਲੀ ਦਲ ਦੀ ਹਾਰ 'ਤੇ ਸਾਬਕਾ ਸਾਂਸਦ ਪ੍ਰੇਮ ਸਿੰਘ ਚੰਦੂਮਾਜਰਾ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਉਹਨਾਂ ਨੇ ਕਿਹਾ ਕਿ ਸੁਖਬੀਰ ਬਾਦਲ ਨੂੰ ਲੁਧਿਆਣਾ ਉਪ ਚੋਣਾਂ ਦੇ ਨਤੀਜਿਆਂ ਨੇ ਕੰਧ 'ਤੇ ਲਿਖਿਆ ਪੜ੍ਹਾ ਦਿੱਤਾ ਹੈ। ਚੰਦੂਮਾਜਰਾ ਨੇ ਕਿਹਾ ਕਿ ਸੁਖਬੀਰ ਬਾਦਲ ਵਾਰ-ਵਾਰ ਲੋਕਾਂ ਦੇ ਫਤਵੇ ਨੂੰ ਨਾ ਠੁਕਰਾਉਣ। ਉਹਨਾਂ ਨੇ ਕਿਹਾ ਕਿ ਦੋ ਦਸੰਬਰ ਦੇ ਹੁਕਮਨਾਮੇ ਦੀ ਪਾਲਣਾ ਕਰੇ ਬਿਨਾਂ ਅਕਾਲੀ ਦਲ ਤਕੜਾ ਨਹੀਂ ਹੋ ਸਕਦਾ। ਪੰਜਾਬ ਸਰਕਾਰ ਨੇ ਸੋਸ਼ਲ ਮੀਡੀਆ 'ਤੇ ਲੱਚਰਤਾ ਫੈਲਾਉਣ ਵਾਲਿਆਂ ਖਿਲਾਫ ਸਖਤ ਕਾਰਵਾਈ ਕਰਨ ਦਾ ਐਲਾਨ ਕੀਤਾ ਹੈ। ਸਮਾਜਿਕ ਸੁਰੱਖਿਆ, ਇਸਤਰੀ ਅਤੇ ਬਾਲ ਵਿਕਾਸ ਮੰਤਰੀ ਡਾਕਟਰ ਬਲਜੀਤ ਕੌਰ ਨੇ ਸੋਸ਼ਲ ਮੀਡੀਆ ਪਲੇਟਫਾਰਮਾਂ 'ਤੇ ਲੱਚਰ ਅਤੇ ਅਸ਼ਲੀਲ ਸਮੱਗਰੀ ਦੇ ਵੱਧ ਰਹੇ ਰੁਝਾਨ 'ਤੇ ਗੰਭੀਰ ਚਿੰਤਾ ਜਤਾਈ ਹੈ, ਜੋ ਕਿ ਬੱਚਿਆਂ ਦੀ ਮਨੋਵਿਗਿਆਨਕ ਅਤੇ ਸਮਾਜਿਕ ਸਿਹਤ ਲਈ ਸਿੱਧਾ ਖਤਰਾ ਬਣ ਰਹੀ ਹੈ। ਸਮਾਜਿਕ ਸੁਰੱਖਿਆ, ਇਸਤਰੀ ਅਤੇ ਬਾਲ ਵਿਕਾਸ ਮੰਤਰੀ ਡਾਕਟਰ ਬਲਜੀਤ ਕੌਰ ਨੇ ਪੰਜਾਬ ਰਾਜ ਬਾਲ ਅਧਿਕਾਰ ਕਮਿਸ਼ਨ ਵੱਲੋਂ ਸੋਸ਼ਲ ਮੀਡੀਆ 'ਤੇ ਅਜਿਹੀ ਸਮੱਗਰੀ ਪੋਸਟ ਕਰਨ ਵਾਲਿਆਂ ਖਿਲਾਫ ਕਾਰਵਾਈ ਕਰਨ ਲਈ ਏਡੀਜੀਪੀ ਸਾਈਬਰ ਕ੍ਰਾਈਮ ਨੂੰ ਜਾਰੀ ਕੀਤੇ ਆਦੇਸ਼ਾਂ ਦਾ ਸਵਾਗਤ ਕਰਦਿਆਂ ਕਿਹਾ ਕਿ ਪੰਜਾਬ ਸਰਕਾਰ ਬੱਚਿਆਂ ਦੀ ਰੱਖਿਆ ਅਤੇ ਉਹਨਾਂ ਦੇ ਅਧਿਕਾਰਾਂ ਦੀ ਸੁਰੱਖਿਆ ਲਈ ਪੂਰੀ ਤਰ੍ਹਾਂ ਵਚਨਬੱਧ ਹੈ। ਡਾਕਟਰ ਬਲਜੀਤ ਕੌਰ ਨੇ ਵਿਭਾਗ ਦੇ ਸਮੂਹ ਜ਼ਿਲ੍ਹਾ ਸਮਾਜਿਕ ਸੁਰੱਖਿਆ, ਇਸਤਰੀ ਅਤੇ ਬਾਲ ਵਿਕਾਸ ਅਧਿਕਾਰੀਆਂ ਨੂੰ ਹੁਕਮ ਦਿੱਤੇ ਹਨ ਕਿ ਉਹ ਆਪਣੇ ਪੱਧਰ 'ਤੇ ਸੋਸ਼ਲ ਮੀਡੀਆ ਉੱਤੇ ਚੱਲ ਰਹੀ ਅਜਿਹੀ ਅਸ਼ਲੀਲ ਸਮੱਗਰੀ 'ਤੇ ਨਜ਼ਰ ਰੱਖੀ ਜਾਵੇ। ਉਹਨਾਂ ਨੇ ਕਿਹਾ ਕਿ ਜੋ ਵੀ ਤੱਤ ਬੱਚਿਆਂ ਦੀ ਮਾਨਸਿਕਤਾ ਉੱਤੇ ਮਾੜਾ ਅਸਰ ਪਾਉਂਦੇ ਹਨ, ਉਹਨਾਂ ਨੂੰ ਕਿਸੇ ਵੀ ਕੀਮਤ 'ਤੇ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਦੋਸ਼ੀਆਂ ਵਿਰੁੱਧ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਅਤੇ ਉਹਨਾਂ ਨੂੰ ਕਾਨੂੰਨੀ ਤੌਰ 'ਤੇ ਉਦਾਹਰਣ ਬਣਾਇਆ ਜਾਵੇਗਾ, ਤਾਂ ਜੋ ਹੋਰ ਕਿਸੇ ਦੀ ਹਿੰਮਤ ਨਾ ਹੋਵੇ ਕਿ ਉਹ ਸੋਸ਼ਲ ਮੀਡੀਆ 'ਤੇ ਅਸ਼ਲੀਲ ਸਮੱਗਰੀ ਪੋਸਟ ਕਰੇ। ਲੁਧਿਆਣਾ ਪੱਛਮੀ ਵਿੱਚ ਹੋਈ ਜ਼ਿਮਨੀ ਚੋਣ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੰਜੀਵ ਅਰੋੜਾ ਨੇ ਸ਼ਾਨਦਾਰ ਜਿੱਤ ਹਾਸਲ ਕੀਤੀ ਹੈ। ਉਹਨਾਂ ਨੂੰ ਕੁੱਲ ਪੈਂਤੀ ਹਜ਼ਾਰ ਇੱਕ ਸੌ ਉਨਾਸੀ ਵੋਟਾਂ ਪਈਆਂ ਹਨ ਅਤੇ ਉਹ ਦਸ ਹਜ਼ਾਰ ਛੇ ਸੌ ਸੈਂਤੀ ਵੋਟਾਂ ਦੀ ਲੀਡ ਨਾਲ ਜੇਤੂ ਰਹੇ ਹਨ।
ਇਸ ਜਿੱਤ ਮਗਰੋਂ ਮੁੱਖ ਮੰਤਰੀ Bhagwant Mann ਨੇ ਵੱਡਾ ਬਿਆਨ ਦਿੱਤਾ ਹੈ। ਉਹਨਾਂ ਨੇ ਐਕਸ ਤੇ ਪੋਸਟ ਕਰਦਿਆਂ ਲਿਖਿਆ ਹੈ ਕਿ ਵਿਧਾਨ ਸਭਾ ਹਲਕਾ ਲੁਧਿਆਣਾ ਪੱਛਮੀ ਦੀ ਜਿਮਨੀ ਚੋਣ ਵਿੱਚ ਆਮ ਆਦਮੀ ਪਾਰਟੀ ਦੀ ਸ਼ਾਨਦਾਰ ਜਿੱਤ ਦੀਆਂ ਸਭ ਨੂੰ ਬਹੁਤ ਬਹੁਤ ਵਧਾਈਆਂ। ਵੱਡੀ ਲੀਡ ਨਾਲ ਮਿਲੀ ਜਿੱਤ ਦਰਸਾਉਂਦੀ ਹੈ ਕਿ ਸੂਬੇ ਦੇ ਲੋਕ ਸਾਡੀ ਸਰਕਾਰ ਦੇ ਕੰਮਾਂ ਤੋਂ ਬੇਹੱਦ ਖੁਸ਼ ਹਨ। ਅਸੀਂ ਪੰਜਾਬ ਦੀ ਤਰੱਕੀ ਅਤੇ ਖੁਸ਼ਹਾਲੀ ਲਈ ਦਿਨ ਰਾਤ ਬਿਨਾਂ ਭੇਦਭਾਵ ਤੇ ਇਮਾਨਦਾਰੀ ਨਾਲ ਕੰਮ ਕਰ ਰਹੇ ਹਾਂ। ਜਿਮਨੀ ਚੋਣ ਦੌਰਾਨ ਪੰਜਾਬੀਆਂ ਨਾਲ ਕੀਤੇ ਹਰ ਇੱਕ ਵਾਅਦੇ ਨੂੰ ਅਸੀਂ ਪਹਿਲ ਦੇ ਆਧਾਰ ਤੇ ਪੂਰਾ ਕਰਾਂਗੇ। ਸੰਜੀਵ ਅਰੋੜਾ ਜੀ ਨੂੰ ਬਹੁਤ ਬਹੁਤ ਮੁਬਾਰਕਾਂ। ਨਾਲ ਹੀ ਇਸ ਜਿੱਤ ਲਈ ਦਿਨ ਰਾਤ ਮਿਹਨਤ ਕਰਨ ਵਾਲੀ ਸਮੁੱਚੀ ਲੀਡਰਸ਼ਿਪ ਤੇ ਵਲੰਟੀਅਰਾਂ ਨੂੰ ਵੀ ਬਹੁਤ ਬਹੁਤ ਵਧਾਈਆਂ। ਪੰਜਾਬ ਵਿੱਚ ਮਾਨਸੂਨ ਦਾਖਲ ਹੋ ਗਿਆ ਹੈ। ਅਗਲੇ ਚਾਰ ਤੋਂ ਪੰਜ ਦਿਨਾਂ ਲਈ ਚੰਡੀਗੜ੍ਹ ਸਮੇਤ ਪੰਜਾਬ ਅਤੇ ਹਰਿਆਣਾ ਵਿੱਚ ਭਾਰੀ ਮੀਂਹ ਦੀ ਚੇਤਾਵਨੀ ਜਾਰੀ ਕੀਤੀ ਗਈ ਹੈ। ਮੌਸਮ ਵਿਭਾਗ ਦੇ ਡਾਇਰੈਕਟਰ ਸੁਰਿੰਦਰਪਾਲ ਨੇ ਦੱਸਿਆ ਕਿ ਮੌਸਮ ਵਿਭਾਗ ਦੇ ਮੁਤਾਬਿਕ ਅਗਲੇ ਦੋ ਦਿਨਾਂ ਵਿੱਚ ਮਾਨਸੂਨ ਪੰਜਾਬ ਦੇ ਕੁਝ ਹੋਰ ਹਿੱਸਿਆਂ ਨੂੰ ਕਵਰ ਕਰੇਗਾ। ਵਿਭਾਗ ਨੇ ਅਗਲੇ ਛੇ ਦਿਨਾਂ ਲਈ ਪੰਜਾਬ ਵਿੱਚ ਕਈ ਥਾਵਾਂ ਤੇ ਤੇਜ਼ ਗਰਜ ਦੇ ਨਾਲ-ਨਾਲ ਭਾਰੀ ਮੀਂਹ ਪੈਣ ਦੀ ਚੇਤਾਵਨੀ ਜਾਰੀ ਕੀਤੀ ਹੈ। ਇਸ ਸਮੇਂ ਦੌਰਾਨ ਖਾਸ ਕਰਕੇ ਪੱਚੀ ਜੂਨ ਲਈ ਬਹੁਤ ਭਾਰੀ ਮੀਂਹ ਪੈਣ ਦਾ ਔਰੇਂਜ ਅਲਰਟ ਜਾਰੀ ਕੀਤਾ ਗਿਆ ਹੈ। ਇਸ ਦੇ ਨਾਲ ਹੀ ਮੌਸਮ ਵਿਭਾਗ ਦੇ ਡਾਇਰੈਕਟਰ ਨੇ ਕਿਹਾ ਕਿ ਦੋ ਦਿਨਾਂ ਬਾਅਦ ਮਾਨਸੂਨ ਚੰਡੀਗੜ੍ਹ ਸਮੇਤ ਪੰਜਾਬ ਅਤੇ ਹਰਿਆਣਾ ਦੇ ਸਾਰੇ ਜ਼ਿਲ੍ਹਿਆਂ ਨੂੰ ਕਵਰ ਕਰ ਲਵੇਗਾ ਅਤੇ ਇਸ ਵਾਰ ਮਾਨਸੂਨ ਬਹੁਤ ਸਰਗਰਮ ਹੋਣ ਵਾਲਾ ਹੈ ਤੇ ਬਹੁਤ ਭਾਰੀ ਬਾਰਿਸ਼ ਹੋਣ ਦੀ ਵੀ ਉਮੀਦ ਹੈ। ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਉਹਨਾਂ ਨੇ ਕਿਹਾ ਕਿ ਮੈਂ ਲੁਧਿਆਣਾ ਪੱਛਮੀ ਵਿੱਚ ਕਾਂਗਰਸੀ ਵਰਕਰਾਂ ਦੀ ਸ਼ਲਾਘਾ ਕਰਦਾ ਹਾਂ, ਜਿਨ੍ਹਾਂ ਨੇ ਸਾਰੀਆਂ ਮੁਸ਼ਕਿਲਾਂ ਦੇ ਵਿਰੁੱਧ ਸਭ ਤੋਂ ਵਧੀਆ ਲੜਾਈ ਲੜੀ, ਜਦੋਂ ਕਿ ਇਹ ਪੂਰੀ ਸਰਕਾਰੀ ਮਸ਼ੀਨਰੀ ਦੇ ਵਿਰੁੱਧ ਸੀ। ਆਖਿਰਕਾਰ ਇਹ ਸਿਰਫ ਇੱਕ ਉਪ ਚੋਣ ਸੀ। ਸਾਡੀ ਲੜਾਈ ਜਾਰੀ ਰਹੇਗੀ ਅਤੇ ਅਸੀਂ ਇਸ ਨੂੰ ਦੋ ਹਜ਼ਾਰ ਸਤਾਈ ਵਿੱਚ ਤਰਕਪੂਰਨ ਸਿੱਟੇ ਤੇ ਲੈ ਕੇ ਜਾਵਾਂਗੇ। ਉਹਨਾਂ ਨੇ ਅੱਗੇ ਲਿਖਿਆ ਕਿ ਅਸੀਂ ਇੱਕ ਗੰਭੀਰ ਅੰਦਰੂਨੀ ਆਤਮ ਨਿਰੀਖਣ ਵੀ ਕਰਾਂਗੇ, ਕਿਉਂਕਿ ਸਾਡਾ ਮੰਨਣਾ ਹੈ ਕਿ ਅਸੀਂ ਬਹੁਤ ਵਧੀਆ ਕਰ ਸਕਦੇ ਹਾਂ। ਉੱਥੇ ਹੀ ਦੂਜੇ ਪਾਸੇ ਰਾਣਾ ਗੁਰਜੀਤ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਆਸ਼ੂ ਦੀ ਹਾਰ ਨਹੀਂ ਹੋਈ, ਅਸੀਂ ਤਕੜੇ ਹੋ ਕੇ ਚੋਣ ਲੜੀ ਹੈ। ਰਾਣਾ ਗੁਰਜੀਤ ਨੇ ਵਿਰੋਧੀਆਂ ਤੇ ਨਿਸ਼ਾਨੇ ਸਾਧਦੇ ਹੋਏ ਕਿਹਾ ਕਿ ਮੈਂ ਆਮ ਆਦਮੀ ਪਾਰਟੀ ਤੇ ਅਰੋੜਾ ਨੂੰ ਕਹਿਣਾ ਚਾਹੁੰਦਾ ਹਾਂ ਕਿ ਜਾਗ ਜਾਓ, ਪੰਜਾਬ 'ਚ ਲੋਕ ਤੁਹਾਨੂੰ ਉਡੀਕ ਕਰ ਰਹੇ ਹਨ। ਤੁਸੀਂ ਵਿਕਾਸ ਦੇ ਕੰਮ ਸ਼ੁਰੂ ਕਰੋ, ਕਰਪਸ਼ਨ ਅਤੇ ਫਿਰੌਤੀਆਂ ਵਾਲਾ ਘਟਾਓ ਤਾਂ ਕਿ ਪੰਜਾਬ ਦਾ ਮਾਹੌਲ ਸੁਖਾਵਾਂ ਹੋਵੇ। ਉਹਨਾਂ ਨੇ ਕਿਹਾ ਕਿ ਆਪ ਵੱਲੋਂ ਵਾਧੂ ਬੋਰਡ ਲਗਾਏ ਗਏ ਸੀ। ਉਹਨਾਂ ਨੇ ਕਿਹਾ ਕਿ ਆਪ ਸਰਕਾਰ ਤਿੰਨ ਸੌ ਪੰਜਾਹ ਸਾਲ ਬਾਅਦ ਜਾਗੀ ਹੈ, ਚਲੋ ਜਾਗੀ ਤਾਂ ਸਹੀ, ਭਾਵੇਂ ਇੱਕੋ ਹਲਕੇ ਵਿੱਚ ਜਾਗੇ ਹਨ, ਸਾਨੂੰ ਕੋਈ ਅਫਸੋਸ ਨਹੀਂ ਹੈ। ਅਸੀਂ ਤਕੜੇ ਹੋ ਕੇ ਚੋਣ ਲੜੀ ਹੈ, ਇਮਾਨਦਾਰੀ ਨਾਲ ਹਰ ਵਰਕਰ ਨੇ ਕੰਮ ਕੀਤਾ ਹੈ, ਲੋਕਾਂ ਦਾ ਫਤਵਾ ਮਨਜ਼ੂਰ ਹੈ। ਆਮ ਆਦਮੀ ਪਾਰਟੀ ਨੇ ਜੇ ਦੋ ਹਜ਼ਾਰ ਸਤਾਈ ਵਿੱਚ ਆਉਣਾ ਹੈ ਤਾਂ ਫਿਰ ਕੰਮ ਕਰਨਾ ਪੈਣਾ ਹੈ। ਲੁਧਿਆਣਾ ਵਿੱਚ ਆਮ ਆਦਮੀ ਪਾਰਟੀ ਦੀ ਵੱਡੀ ਜਿੱਤ ਤੋਂ ਬਾਅਦ ਅਰਵਿੰਦ ਕੇਜਰੀਵਾਲ ਨੇ ਰਾਜ ਸਭਾ ਜਾਣ ਬਾਰੇ ਵੱਡਾ ਬਿਆਨ ਦਿੱਤਾ ਹੈ। ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ ਕਿਹਾ ਕਿ ਉਹ ਪੰਜਾਬ ਤੋਂ ਰਾਜ ਸਭਾ ਵਿੱਚ ਨਹੀਂ ਜਾ ਰਹੇ ਹਨ। ਕੇਜਰੀਵਾਲ ਦਾ ਕਹਿਣਾ ਹੈ ਕਿ ਸਾਡੀ ਰਾਜਨੀਤਿਕ ਮਾਮਲਿਆਂ ਦੀ ਕਮੇਟੀ ਰਾਜ ਸਭਾ ਬਾਰੇ ਫੈਸਲਾ ਕਰੇਗੀ, ਪਰ ਮੈਂ ਨਹੀਂ ਜਾ ਰਿਹਾ।
ਖਿੜੇ ਮੱਥੇ ਮੰਨਦੇ ਆ। ਲੋਕਾਂ ਦੀ ਅਦਾਲਤ ਸੀਗੀ, ਉਹਨਾਂ 'ਚ ਗਏ ਸੀਗੇ। ਜੋ ਉਹਨਾਂ ਨੇ ਫੈਸਲਾ ਦਿੱਤਾ ਹੈ, ਅਗਲੇ ਡੇਢ ਪੌਣੇ ਦੋ ਸਾਲ ਲਈ ਸੰਜੀਵ ਜੀ ਨੂੰ ਸੇਵਾ ਦਾ ਮੌਕਾ ਦਿੱਤਾ ਹੈ ਤੇ ਮੈਂ ਉਹਨਾਂ ਨੂੰ ਵੀ ਵਧਾਈ ਦੇਣਾ ਤੇ ਲੁਧਿਆਣਾ ਵੈਸਟ ਦੀ ਜਨਤਾ ਦਾ ਵੀ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਰੇ ਇਲੈਕਸ਼ਨ 'ਚ ਬਹੁਤ ਪਿਆਰ ਦਿੱਤਾ, ਸਤਿਕਾਰ ਦਿੱਤਾ। ਵਰਕਰਾਂ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਬੜੀ ਮਿਹਨਤ ਕਰੀ ਔਰ ਸਾਰੀ ਕਾਂਗਰਸ ਲੀਡਰਸ਼ਿਪ ਜਿਨ੍ਹਾਂ ਨੇ ਆ ਕੇ ਇੱਥੇ ਮੇਰੇ ਇਲੈਕਸ਼ਨ 'ਚ ਮੇਰਾ ਸਾਥ ਦਿੱਤਾ, ਮੈਂ ਸਾਰਿਆਂ ਦਾ ਬਹੁਤ ਧੰਨਵਾਦ।
ਆਸ਼ੂ ਦੀ ਕਮੀ ਕਿੱਥੇ ਦੇਖਦੇ ਹੋ, ਕਿੱਥੇ ਕਮੀ ਰਹਿ ਗਈ?
ਸਰਕਾਰਾਂ ਨਾਲ ਇਲੈਕਸ਼ਨ ਸੀ। ਅਗਰ ਇਲੈਕਸ਼ਨਾਂ ਦੀ ਤੁਸੀਂ ਬੈਠ ਕੇ ਡਿਟੇਲ 'ਚ ਪੜਚੋਲ ਕਰੋਗੇ, ਤੁਹਾਨੂੰ ਆਪ ਸਮਝ ਆ ਜਾਏਗੀ ਕਿ ਸਰਕਾਰ ਜਿੱਤੀ ਕਿੱਥੋਂ ਹੈ। ਸਭ ਮੇਰਾ ਉਹਨਾਂ ਨੂੰ ਸ਼ੁਭ ਕਾਮਨਾਵਾਂ, ਉਹ ਲੁਧਿਆਣਾ ਔਰ ਲੁਧਿਆਣਾ ਵੈਸਟ ਦੀ ਬਿਹਤਰੀ ਲਈ ਜੋ ਕਰਨਗੇ, ਅਗਰ ਮੇਰੀ ਕੋਈ ਮਦਦ ਚਾਹੁੰਦੇ ਹੋਣਗੇ ਤਾਂ ਮੈਂ ਹਮੇਸ਼ਾ ਹਾਜ਼ਰ ਰਹਾਂਗਾ। ਮੈਂ ਲੁਧਿਆਣਾ ਵੈਸਟ ਦੀ ਬਿਹਤਰੀ ਚਾਹੁੰਦਾ।
देखो भाई, नतीजे ऐसे जो बाई इलेक्शन होते हैं, इन चुनाव को सरकारें जीत ही जाती हैं, ज़्यादातर ऐसा ही होता है। किसी से भी आप पूछ लेंगे तो कहेंगे कि जिनकी सरकार है वो बाई इलेक्शन जीत जाती है, तो नहीं तो कोई बात हुई नहीं। जिस प्रकार से चाम दाम दंड भेद से चुनाव जीते गए हैं वो सारी दुनिया जानती है पंजाब के अंदर। हाँ, लेकिन हम में क्या कमियां रहेगी, हम किस और बेहतर तरीके से चुनाव लड़ सकते थे, उसकी हमें बैठ के समीक्षा करने की जरूरत है और वो हम हाईकमांड, आला हाईकमांड से बैठकर और पंजाब के सीनियर लीडर से बैठ के उसकी समीक्षा करेंगे, पंजाब के हमारे आम जिला प्रधानों से बैठ के उसकी समीक्षा करेंगे।
अब तक की समीक्षा में सर क्या लगा, वजह क्या लग रही है आपको?
नहीं देखो, समीक्षा मैंने तो कहा है कि पूरी मशीनरी एक तरफ होती है, पूरी सरकार एक तरफ होती है, सारा चाम दाम दंड भेद एक तरफ होता है। बाई इलेक्शन में ऐसा ही रहता है। लेकिन हाँ, इंटरनल अगर कोई दिक्कतें रही हैं और बेहतरीन और कैसे लड़ा जा सकता था, उसके ऊपर बैठ के समीक्षा करें।
इन नतीजों का असर सर मानते हैं सत्ताईस
ना ना, कोई अगर और कोई पार्टी चुनाव जीत जाती, हम कांग्रेस जीत जाती या कोई और पार्टी जीत जाती तो अवश्य रूप से ये असर रहता। लेकिन जिस प्रकार से झाड़ू जीता है, झाड़ू को तो लोग नकार चुके हैं मुकम्मल तौर पे। ये बाई इलेक्शन में तो बाई इलेक्शन जीत जीत नहीं, बाई इलेक्शन तो पहले भी बहुत जीते थे झाड़ू, फिर पार्लियामेंट के अंदर हमने सात सीट जीती, दो और आ सकती थी, हमें छोटे छोटे मार्जिन से।
गुजरात में भी आम आदमी पार्टी एक सीट जीती।
हाँ, तो मैं उस बात के लिए प्राप्ति मानता हूँ उनकी। गुजरात में चुनाव जीतना
अब इन चुनाव के बाद अब किस तरह से सर कांग्रेस की स्ट्रेटेजी रहेगी?
भाई, कांग्रेस पार्टी तो मैं आज भी खरड़ की ब्लॉक की स्तर की मीटिंग लेकर आ रहा हूं। कांग्रेस पार्टी निचले स्तर पर पूरी तरीके से मजबूत है। कांग्रेस का पार्टी का वर्कर बहुत मजबूत है, लड़ने के लिए तैयार है, सरकार लाने के लिए तैयार है। लेकिन किस प्रकार से हमने आगे की रणनीति बनानी है, वो बात के समीक्षा, सीरियसली समीक्षा हमें करनी पड़ेगी।
क्या कोई गुटबाजी भी लगी सर आपको लीडर्स की इन चुनाव में सर, कांग्रेस की लीडर्स?
ऐसा तो मेरे को अभी मैं आपको, आज तो चुनाव हुआ है, आने वाले दिनों में आपको कहा है कि समीक्षा करेंगे, फिर बातचीत करेंगे।
Thank you.
ਅੱਜ ਜੋ ਰਿਜ਼ਲਟ ਆਏ ਹੈ, ਮੈਂ ਤਾਂ ਬਹੁਤ ਸੈਟੀਸਫਾਈਡ ਹਾਂ, ਸੱਚੀ ਗੱਲ ਦੱਸਾਂ। ਮੈਂ ਬਹੁਤ ਧੰਨਵਾਦ ਕਰਦਾ ਸਾਰੇ ਆਪਣੇ ਲੁਧਿਆਣਾ ਪੱਛਮੀ ਦੇ ਵੋਟਰਸ ਦਾ, ਪਰਿਵਾਰ ਦਾ, ਜਿਨ੍ਹਾਂ ਨੇ ਬਹੁਤ ਹੀ ਮਿਹਨਤ ਕੀਤੀ। ਔਰ ਮੈਂ ਨਾਲ ਦੀ ਨਾਲ ਵਧਾਈ ਦਿੰਦਾ ਸ਼੍ਰੀ ਸੰਜੀਵ ਅਰੋੜਾ ਜੀ ਨੂੰ, ਜਿਨ੍ਹਾਂ ਇਲੈਕਸ਼ਨ ਜਿੱਤੀ ਹੈ, ਤੇ ਉਮੀਦ ਕਰਦਾ ਕਿ ਆਪਣੇ ਜਿੰਨੇ ਵਾਅਦੇ ਉਹਨੇ ਕੀਤੇ ਆ, ਪੂਰੇ ਕਰਨਗੇ। ਨਾਲ ਦੀ ਨਾਲ ਮੈਂ ਧੰਨਵਾਦ ਦਿਨ ਕਰਦਾ ਭਾਰਤ ਭੂਸ਼ਣ ਆਸ਼ੂ ਜੀ ਦਾ, ਜੀਵਨ ਗੁਪਤਾ ਜੀ ਦਾ ਤੇ ਹੋਰ ਇੰਡੀਪੈਂਡੈਂਟ ਜਿਹੜੇ ਹੈਗੇ ਸਾਡੇ ਕੰਟੈਸਟੈਂਟ ਜਿਹੜੇ ਸੀਗੇ, ਕੈਂਡੀਡੇਟ ਸੀਗੇ, ਉਹਨਾਂ ਦਾ ਕਿ ਬੜੀ ਹੈਲਦੀ ਇਲੈਕਸ਼ਨ ਲੜੀ ਹੈ। ਜਿਹੜਾ ਇਸ ਵਾਰ ਮੈਨੂੰ ਪਿਆਰ ਮਿਲਿਆ, ਜੋ ਸਤਿਕਾਰ ਮਿਲਿਆ ਤੇ ਜੋ ਅਸੀਸਾਂ ਮਿਲੀਆਂ ਨਾ ਲੁਧਿਆਣਾ ਵੈਸਟ ਕਨਸਟੀਚੁਐਂਸੀ ਦੇ ਪਰਿਵਾਰ ਚੋਂ ਮੈਨੂੰ, ਮੈਂ ਇਹ ਦੇ ਨਹੀਂ ਦੇ ਸਕਦਾ। ਦੇਖੋ, ਗੱਲ ਹੁੰਦਾ ਇਲੈਕਸ਼ਨ ਜਿੱਤਣਾ ਹਾਰਨਾ ਇੱਕ ਡਿਫਰੈਂਟ ਇਸ਼ੂ ਹੈ, ਜਿੱਤਦੇ ਵੀ ਆ, ਹਾਰਦੇ ਵੀ ਆ, ਲੇਕਿਨ ਜਿਹੜਾ ਪਿਆਰ ਮਿਲਣਾ, ਅਸੀਸਾਂ ਮਿਲਦੀਆਂ ਹੈਗੀਆਂ ਨੇ ਔਰ ਜੋ ਸਤਿਕਾਰ ਮਿਲਣਾ, ਇਹ ਬਹੁਤ ਥੋੜੇ ਬੰਦੇ ਨੂੰ ਮਿਲਦਾ। ਜਿੱਥੇ ਮੈਂ ਆਪਣੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਸ, ਲੀਡਰ ਸਾਹਿਬਾਨ ਦਾ ਬਹੁਤ ਧੰਨਵਾਦ ਕਰਦਾ, ਪ੍ਰੈਸ ਦਾ ਬਹੁਤ ਧੰਨਵਾਦ ਕਰਦਾ, ਉੱਥੇ ਹੀ ਮੈਂ ਆਪਣੀ ਛੋਟੀ ਬੇਟੀ ਕਹਿ ਲਓ, ਕੁਝ ਕਹਿ ਲਓ, ਕਿਰਨ, ਜੋ ਕਿ ਦਿਲਰੋਜ਼ ਦੀ ਮਦਰ ਹੈਗੇ, ਸਾਡੇ ਛੋਟੇ ਬੱਚੇ ਦੀ ਡੈਥ ਹੋ ਗਈ ਸੀ, ਮਰਡਰ ਹੋ ਗਿਆ ਸੀ, ਉਹਦੇ ਮਦਰ ਹੈ, ਜੋ ਉਹਨਾਂ ਨੇ ਮਿਹਨਤ ਕੀਤੀ ਹੈਗੀ ਹੈ, ਮੈਂ ਸੱਚੀ ਗੱਲ ਦੱਸਾਂ, ਮੈਂ ਰਿਣੀ ਹਾਂ ਉਹਨਾਂ ਦਾ। ਇਹਨਾਂ ਤੋਂ ਇਲਾਵਾ ਹੋਰ ਵੀ ਜਿੰਨੇ ਪਰਿਵਾਰ ਸਾਡੇ, ਜਿਨ੍ਹਾਂ ਨੇ ਆਪਣਾ ਸਭ ਕੁਝ ਛੱਡ ਕੇ, ਮੇਰੀ ਆਪਣੀ ਬੇਟੀ, ਸਨ ਇਨ ਲਾਅ, ਭੈਣ ਮੇਰੀ, ਭੈਣਾਂ ਮੇਰੀਆਂ ਸਿਸਟਰਸ ਗਏ, ਉਹਦਾ ਨਾ ਮੈਂ ਕੋਈ ਬੰਦਾ ਇਹਦਾ ਮੈਂ ਬਦਲਾ ਨਹੀਂ ਦੇ ਸਕਦਾ, ਮੈਂ ਸੱਚੀ ਗੱਲ ਦੱਸਾਂ, ਮੈਂ ਆਪਣੇ ਆਪ ਤੋਂ। ਸੋ ਇਹ ਜਿੱਤ ਹਾਰ ਮੇਰੀ ਹੈ, ਪਾਰਟੀ ਦੀ ਨਹੀਂ ਹੈਗੀ, ਮੇਰੀ ਹੈਗੀ ਹੈ। ਜੇ ਜਿੱਤ ਹੁੰਦੀ ਤਾਂ ਸ਼ੁਰੂ ਸ਼੍ਰੋਮਣੀ ਅਕਾਲੀ ਦਲ ਦੀ ਹੁੰਦੀ, ਪਰ ਇਹ ਹਾਰ ਹੈ ਕਿ ਮੇਰੇ ਕੋਲ ਕਮੀਆਂ ਹੋਣਗੀਆਂ ਜਿਹੜੇ ਲੋਕਾਂ ਨੇ, ਪਰਿਵਾਰ ਨੇ ਮੈਨੂੰ ਵੋਟ ਨਹੀਂ ਪਾਈ। ਮੈਂ ਵਾਅਦਾ ਕਰਦਾ ਕਿ ਮੈਂ ਪਰਿਵਾਰ ਦੇ ਨਾਲ ਅੱਜ ਵੀ ਖੜਾ ਤੇ ਅੱਗੇ ਵੀ ਖੜੂੰਗਾ। ਜਦੋਂ ਕਦੀ ਕਿਸੇ ਨੂੰ ਜ਼ਰੂਰਤ ਪਈ, ਲੋੜ ਪਈ, ਤਾਂ ਮੈਂ ਹਰ ਵੇਲੇ ਤੁਹਾਡੇ ਕੋਲ ਚੌਵੀ ਇੰਟੂ ਸੱਤ ਹਾਜ਼ਰ ਹੈਗਾ। ਮੇਰਾ ਫੋਨ ਨੰਬਰ ਤੁਹਾਡੇ ਕੋਲ ਸਾਰਿਆਂ ਕੋਲ ਹੀ ਹੈਗਾ ਵਾ, ਕਿਉਂਕਿ ਮੈਂ ਆਪਣੇ ਪੈਂਫਲੇਟਸ ਵੀ ਸੀ ਵੰਡਿਆ ਸੀਗਾ ਔਰ ਵੈਸੇ ਵੀ ਤੁਹਾਨੂੰ ਸਭ ਨੂੰ ਨੋਟ ਪਾਇਆ ਹੋਇਆ। ਤੇ ਕਿਸੇ ਗੱਲ ਨੇ ਕਿਸੇ ਨੇ ਇਹ ਨਹੀਂ ਸੋਚਣਾ ਕਿ ਵੋਟ ਪਾਈ ਹੈ ਨਹੀਂ ਪਾਈ।
ਪਾਈ ਹੈ ਤਾਂ ਵੀ ਬਹੁਤ ਅੱਛਾ, ਨਹੀਂ ਪਾਈ ਤਾਂ ਵੀ ਬਹੁਤ ਅੱਛਾ। ਮੈਂ ਤੁਹਾਡੀ ਸੇਵਾ 'ਚ ਹਾਜ਼ਰ ਹੈਗਾ। ਤੁਸੀਂ ਮੈਨੂੰ ਜਦੋਂ ਮਰਜ਼ੀ ਕਾਲ ਕਰ ਲਓ। ਕਚਹਿਰੀ ਦਾ ਕੋਈ ਕੰਮ ਹੋਇਆ, ਵੈਸੇ ਕੋਈ ਐਡਮਿਨਿਸਟ੍ਰੇਸ਼ਨ ਦਾ ਕੰਮ ਹੋਇਆ, ਤੇ ਮੈਂ ਆਲਰੇਡੀ ਤੁਹਾਡੇ ਨਾਲ ਖੜਾ ਵਾਂ ਔਰ ਹਮੇਸ਼ਾ ਖੜਾ ਰਹੂੰਗਾ। ਤੇ ਮੈਂ ਵਾਅਦਾ ਕਰਦਾ ਕਿ ਜੋ ਮੇਰੀਆਂ ਕਮੀਆਂ ਹੋ ਰਹੀਆਂ ਨੇ, ਖਾਮੀਆਂ ਰਹੀਆਂ ਨੇ, ਉਹ ਮੈਂ ਦੋ ਹਜ਼ਾਰ ਸਤਾਈ 'ਚ ਨਹੀਂ ਰਹਿਣ ਦਿੰਦਾ। ਤੁਹਾਡੇ ਵਿੱਚੋਂ ਤੁਹਾਡਾ ਆਪਣਾ, ਤੁਹਾਡੇ ਨਾਲ ਹਮੇਸ਼ਾ ਖੜਨ ਵਾਲਾ। ਮੈਂ ਇੰਨੀਆਂ ਗੱਲਾਂ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਕੋਈ ਗਲਤੀ ਹੋਈ ਹੋਵੇ ਮਾਫੀ ਦੇਣਾ ਸਾਰਿਆਂ ਨੂੰ।
ਮੈਂ ਮਾਫੀ ਮੰਗਦਾ ਜੀਵਨ ਗੁਪਤਾ ਜੀ ਤੋਂ ਵੀ ਤੇ ਬੀਜੇਪੀ ਵਾਲਿਆਂ ਤੋਂ ਵੀ, ਸਾਰਿਆਂ ਤੋਂ, ਸਾਡਿਆਂ ਤੋਂ ਵੀ। ਅਸੀਂ ਟਿਕਟ ਦੇਣ 'ਚ ਇਹ ਸਾਡੀ ਗਲਤੀ ਰਹੀ, ਕੁਤਾਹੀ ਰਹੀ। ਇਹ ਹਾਰ ਮੈਂ ਆਪਣੇ ਝੋਲੀ ਪਾਉਣਾ, ਮੈਂ ਆਪਣੇ ਜੁੰਮੇ ਪਾਉਣਾ, ਕਿਉਂਕਿ ਇਹ ਅਸੀਂ ਟਿਕਟ ਦੇਣ 'ਚ ਦੇਰੀ ਕੀਤੀ। ਉਹਦੇ ਕਾਰਨ ਕੋਈ ਵੀ ਹੋ ਸਕਦਾ, ਚਾਹੇ ਆਪਰੇਸ਼ਨ ਸੰਦੂਰ ਸੀ, ਸਭ ਕੁਝ ਸੀ, ਜ਼ਿੰਮੇਵਾਰੀਆਂ ਸੀ, ਪਰ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ। ਉਹਨਾਂ ਨੇ ਜੇ ਪਰਸੈਂਟੇਜ ਵਾਈਜ਼ ਦੇਖੀਏ, ਜਿੰਨੀ ਵੋਟ ਪਈ ਸੀ ਉਹਦੇ ਵਿੱਚੋਂ ਬਹੁਤ ਜ਼ਿਆਦਾ ਵੋਟ ਆਪਣੇ ਹਿੱਸੇ 'ਚ ਹਾਸਲ ਕੀਤੀ ਆ। ਤੇ ਇਹ ਹਾਰ ਮੈਂ ਆਪਣੇ ਜਿਵੇਂ ਕਿਹਾ ਝੋਲੀ ਪਾਉਣਾ, ਸਾਡੇ ਬੀਜੇਪੀ ਵਰਕਰਾਂ ਦੀ ਜਿੱਤ ਆ। ਸਾਡੇ ਸਾਡਾ ਜਿਹੜਾ ਜੀਵਨ ਗੁਪਤਾ ਜੀ, ਉਹਨਾਂ ਨੇ ਬਹੁਤ ਵਧੀਆ, ਤੇ ਕੋਈ ਬੀਜੇਪੀ ਦਾ ਪੰਜਾਬ ਦਾ ਵੀ ਲੀਡਰ ਨਹੀਂ ਸੀ, ਕੋਈ ਵਰਕਰ ਨਹੀਂ ਸੀ, ਜਾਖੜ ਸਾਹਿਬ ਤੋਂ ਲੈ ਕੇ ਸਾਡੇ ਜਿਹੜੇ ਅਸ਼ਵਨੀ ਜੀ ਸਾਰੇ, ਚਾਹੇ ਲੋਕਲ ਅਸੀਂ ਲਾਈਏ ਸਰੀਨ ਸਾਹਿਬ ਹੁਣੀ, ਚਾਹੇ ਕਿਸੇ ਨੇ ਵੀ ਕੋਈ ਕਮੀ ਛੱਡੀ ਨਹੀਂ। ਪਰ ਦਿਨ ਦਾ ਜਿਹੜਾ ਕਾਰਨ ਆ, ਕਿਉਂਕਿ ਦੋ ਮਹੀਨੇ ਪਹਿਲਾਂ ਕਮਲ ਟਿਕਟ ਆ ਜਿਹੜੀ ਆਪਸ ਵਿੱਚ, ਇਹ ਇਹ ਨਹੀਂ ਮੈਂ ਕਹਿੰਦਾ ਵੀ ਇੱਕ ਗੱਲ ਵੀ ਹੁਣ ਇਹ ਕੋਈ ਬਹਾਨਾ ਨਹੀਂ, ਹਾਰ ਤਾਂ ਅਸੀਂ ਕਬੂਲੀ ਆ, ਪਰ ਜਿਹੜੀ ਇਲੈਕਸ਼ਨ ਆ ਨਾ, ਉਹ ਅਸੀਂ ਜੀਵਨ ਜੀ ਨੂੰ ਟਿਕਟ ਲੇਟ ਦੇ ਕੇ, ਨਾ ਪਹਿਲਾਂ ਦੇ ਕੇ, ਆਸ਼ੂ ਜੀ ਤੇ ਸੰਜੀਵ ਅਰੋੜਾ ਦੀ ਗੱਲ ਚੱਲ ਬਣ ਗਈ ਸੀ, ਕੰਪੇਨ ਉਹਨਾਂ ਨੇ ਪੂਰੀ ਕਰ ਲਈ ਸੀ। ਜਦੋਂ ਅਸੀਂ ਲੇਟ ਐਂਟਰੀ ਹੋਈ ਆ, ਉਸ ਵੇਲੇ ਲੋਕ ਪੋਲੀਟੀਕਲ ਬੜੇ ਬੜੇ ਲੋਕ ਨੇ ਜਿਹੜੇ ਆਪਣੇ ਆਪਣੇ ਅੰਕਲਨ ਕਰਨ ਲੱਗ ਗਏ ਸੀ, ਮੀਡੀਆ ਆਪਣਾ ਅੰਕਲਨ ਕਰਨ ਲੱਗ ਗਿਆ ਸੀ ਵੀ ਕਾਰਨ ਕਿਉਂ ਆ, ਬੀਜੇਪੀ ਨੇ ਟਿਕਟ ਕਿਉਂ ਲੇਟ ਦਿੱਤੀ, ਕਿਉਂਕਿ ਥੱਲੇ ਨਹੀਂ ਪਤਾ ਹੁੰਦਾ ਵੀ ਉੱਤੇ ਕੀ ਕੀ ਜਿਹੜੀਆਂ ਗੱਲਾਂ ਨੇ ਉਹਨੂੰ ਦੇਖਿਆ ਜਾ ਰਿਹਾ ਧਿਆਨ 'ਚ। ਪਰ ਅੱਗੇ ਤੋਂ ਇਹ ਅਸੀਂ ਸੁਧਾਰ ਕਰਾਂਗੇ, ਇਹਨੂੰ ਬਿਲਕੁਲ ਟਾਈਮਲੀ ਟਿਕਟ ਦਿੱਤੀ ਜਾਵੇ ਤੇ ਬੀਜੇਪੀ ਬਹੁਤ ਵਧੀਆ ਪ੍ਰਦਰਸ਼ਨ ਜਿਹੜਾ ਕਰੂਗੀ, ਮੈਂ ਇਹ ਤੁਹਾਨੂੰ ਵਿਸ਼ਵਾਸ ਨਾਲ ਕਹਿ ਸਕਦਾ।
बिट्टू साहब, अगर उम्मीदवार कोई दूसरा होता तो क्या मार्जिन जो है वो थोड़ा कम होता?
ਨਹੀਂ ਨਹੀਂ, ਦੇਖੋ ਗੱਲ ਗੱਲ ਕੈਂਡੀਡੇਟ ਦੀ ਠੀਕ ਆ, ਅੱਜ ਮੈਂ ਇਹ ਗੱਲ ਮੰਨਦਾ ਏ, ਇਹ ਹਰੇਕ ਹੀ ਮੰਨੂਗਾ, ਅੱਜ ਇਲੈਕਸ਼ਨ ਬਿਲਕੁਲ ਕੈਂਡੀਡੇਟ ਓਰੀਐਂਟਡ ਹੋ ਗਈ ਆ, ਇਹ 'ਚ ਕੋਈ ਸ਼ੱਕ ਨਹੀਂ। ਪਾਰਟੀ ਦਾ ਤਾਂ ਹੈਗਾ ਹੀ ਹੈਗਾ, ਪਰ ਕੈਂਡੀਡੇਟ ਦਾ ਵੀ ਪ੍ਰਭਾਵ ਬੜਾ ਪੈਂਦਾ ਏ। ਪਰ ਸਾਡਾ ਕੈਂਡੀਡੇਟ ਜਿਹੜਾ ਏ ਉਹ ਉੱਨੀ ਸੌ ਚੁਰਾਨਵੇਂ ਦਾ ਇੱਕ ਵਰਕਰ ਦੇ ਤੌਰ ਤੇ ਬੀਜੇਪੀ ਦੇ ਵਿੱਚ ਕੇਡਰ 'ਚ ਲੱਗਿਆ ਹੋਇਆ ਸੀ, ਬੜੀ ਉਹਨੂੰ ਸਹੀ ਟਿਕਟ ਜਿਹੜੀ ਆ ਉਹ ਉਹ ਚੈਨ ਕੀਤੀ ਗਈ, ਐਨ ਕੋਰ ਅਸਲੀ ਜਿਹੜਾ ਬੀਜੇਪੀ ਦਾ ਵਰਕਰ ਵਾਂਗੂ ਕੰਮ ਜਿਹਨੇ ਕੀਤਾ ਤੇ ਯੂਥ ਤੋਂ ਲੈ ਕੇ ਉਹ ਜਨਰਲ ਸੈਕਟਰੀ ਤੱਕ ਆਏ ਪ੍ਰਦੇਸ਼ ਦੇ। ਉਦੋਂ ਵਧੀਆ ਕੋਈ ਚੈਨ ਨਹੀਂ ਹੋ ਸਕਦਾ ਸੀ ਕੈਂਡੀਡੇਟ ਦਾ। ਬਟ ਗੱਲ ਉਹੀ ਆ, ਕਿਸੇ ਨੂੰ ਵੀ ਜਦੋਂ ਚੌਦਾਂ ਦਿਨ ਟਿਕਟ ਪਹਿਲਾਂ ਦਵਾਂਗੇ, ਉਹ ਕਰੂਗਾ ਕੀ? ਜਿਹੜੇ ਸਾਰੇ ਕੰਧਾਂ ਤੇ, ਸਾਰੇ ਸ਼ਹਿਰ ਦੇ ਵਿੱਚ ਜਿਹੜੇ ਉਹ ਬੋਰਡ ਫਲੈਕਸ ਤੇ, ਉਹ ਤਾਂ ਆਮ ਆਦਮੀ ਤੇ ਕਾਂਗਰਸ ਦੇ ਸੀ। ਕਰੂਗਾ ਕੀ ਬੰਦਾ? ਕੋਈ ਜਗ੍ਹਾ ਉਹਦੇ ਉਹਦੇ ਲਈ ਤਾਂ ਵਿਚਾਰੇ ਲਈ ਕੋਈ ਜਗ੍ਹਾ ਵੀ ਨਹੀਂ ਬਚੀ ਸੀ ਜਿੱਥੇ ਉਹ ਆਪਣੀ ਤਸਵੀਰ।